ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਠੰਡ ਠੁੰਡ ਤੋਂ ਬਚ ਕੇ ਰਹੋ ਭਾਈ। ਠੰਡ ਪੈਣ ਹੀ ਹੁਣ ਲੱਗੀ ਐ, ਪਰ ਰਹਿੰਦੀ ਵੀ ਨਹੀਂ ਬਹੁਤੇ ਦਿਨ, ਛੇਤੀ ਓ ਚਲੀ ਜਾਊਗੀ। ਤੇ ਸਾਡੇ ਵਰਗਿਆਂ ਨੂੰ ਤਾਂ ਥੋੜ੍ਹੀ ਜਿਹੀ ਵੱਧ ਲੱਗਦੀ ਐ, ਨੌਜਵਾਨ ਬੱਚਿਆਂ ਨੂੰ ਤਾਂ ਇੰਨਾ ਪਤਾ ਨਹੀਂ ਲੱਗਦਾ ਹੁੰਦਾ, ਗਰਮੀ ਵੱਧ ਹੁੰਦੀ ਹੈ ਸਰੀਰ 'ਚ। ਸੋ ਅੱਜ ਦੀ ਮੈਂ ਬਾਤ ਜਿਹੜੀ ਤੁਹਾਨੂੰ ਸੁਣਾਉਂਗੀ ਨਾ, ਇਹ ਜਿਹੜੀਆਂ ਮੈਂ ਤੁਹਾਨੂੰ ਬਾਤਾਂ ਸੁਣਾਉਂਦੀ ਹਾਂ, ਨਾਲੇ ਤਾਂ ਇਹ ਮਨੋਰੰਜਨ ਕਰਦੀਆਂ ਨੇ, ਨਾਲੇ ਇਹਨਾਂ ਤੋਂ ਜਾਣਕਾਰੀ ਮਿਲਦੀ ਹੈ ਆਪਾਂ ਨੂੰ। ਸੋ ਸਾਰੀ ਸੁਣਿਆ ਕਰੋ, ਉਂਗਲੀ ਜਿਹੀ ਮਾਰ ਕੇ ਗਾਹਾਂ ਨਾ ਲੰਘਾਇਆ ਕਰੋ ਪਲੀਜ਼, ਸਾਰੀ ਸੁਣਿਆ ਕਰੋ। ਬਾਕੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਦੇਣਾ ਤੁਹਾਡੀ ਮਰਜ਼ੀ ਹੈ। ਵੈਸੇ ਮੈਂ ਤਾਂ ਤੁਹਾਨੂੰ ਕਹਿੰਦੀ ਰਹਿੰਦੀ ਹਾਂ ਵੀ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਕੋਈ ਜਿਹੋ ਜਿਹਾ ਵੀ ਤੁਹਾਨੂੰ ਲੱਗਦਾ ਕਰਿਆ ਕਰੋ। ਸੋ ਅੱਜ ਦੀ ਬਾਤ ਜਿਹੜੀ ਮੈਂ ਲੈ ਕੇ ਆਈ ਹਾਂ ਨਾ, ਪੁਰਾਣੇ ਪਿਛਲੇ ਜਨਮ ਦੇ ਕਰਮ ਕਰੇ ਇਸ ਜਨਮ 'ਚ ਅਸੀਂ ਕਿਵੇਂ ਭੁਗਤਣੇ ਨੇ, ਇੱਦਾਂ ਦੀ ਮੈਂ ਇੱਕ ਦਿਨ ਪਹਿਲਾਂ ਵੀ ਤੁਹਾਨੂੰ ਬਾਤ ਸੁਣਾਈ ਸੀ, ਅੱਜ ਇਹ ਹੋਰ ਸੁਣਾਉਂਦੀ ਹਾਂ। ਤਾਂ ਸਮਾਰ ਕੇ ਇਹਨੂੰ ਸੁਣਿਓ ਗਹੁ ਨਾਲ, ਸਮਝਿਓ, ਜਾਣਕਾਰੀ ਲਿਓ ਇਹ ਤੋਂ, ਤਾਂ ਕਿ ਵੈਸੇ ਤਾਂ ਦੇਖੋ ਆਪਾਂ ਜਾਣ ਬੁੱਝ ਕੇ ਤਾਂ ਮੈਨੂੰ ਲੱਗਦਾ ਕੋਈ ਗਲਤ ਕੰਮ ਕਰਦੇ ਨਹੀਂ ਹਾਂ, ਕਈ ਵਾਰੀ ਕੋਈ ਗਲਤੀ ਨਾਲ ਹੋ ਵੀ ਜਾਵੇ, ਫੇਰ ਭੁੱਲ ਵੀ ਬਖਸ਼ਾ ਲੈਣੀ ਚਾਹੀਦੀ ਹੈ। ਪਰ ਜੇ ਕਿਸੇ ਦੀ ਚੀਜ਼ ਮੰਗ ਕੇ ਆਪਾਂ ਦੱਬ ਲਈਏ, ਮੁੱਕਰ ਜਾਈਏ, ਉਹ ਤਾਂ ਫਿਰ ਜਾਣ ਬੁੱਝ ਕੇ ਹੀ ਹੁੰਦਾ ਨਾ। ਸੋ ਇੱਦਾਂ ਦੀ ਉਹ ਅੱਜ ਬਾਤ ਹੈ ਆਪਣੀ। ਇੱਕ ਭਾਈ ਸ਼ਾਹੂਕਾਰ ਸੀ, ਉਹ ਲੋਕਾਂ ਨੂੰ ਵਿਆਜ 'ਤੇ ਪੈਸੇ ਦਿੰਦਾ ਹੁੰਦਾ। ਜਦੋਂ ਵਿਆਜ 'ਤੇ ਪੈਸੇ ਦਿੰਦਾ ਤਾਂ ਬੰਦਾ ਬਹੁਤ ਨੇਕ ਸੀ, ਕਿਸੇ ਨੂੰ ਕੋਈ ਟੋਕਾ ਟਾਕੀ ਨਹੀਂ ਸੀ ਕਰਦਾ, ਕੁਛ ਕੋਈ ਤੰਗ ਨਹੀਂ ਸੀ ਕਰਦਾ। ਜਦੋਂ ਅਗਲੇ ਨਾਲ ਲਿਖਤ ਪੜ੍ਹਤ ਕਰ ਲੈਂਦਾ ਬਹੀ 'ਤੇ, ਬਸ ਉਹ ਅਗਲੇ ਨੂੰ ਕਹਿੰਦਾ ਵੀ ਉਦੋਂ ਦੇ ਜੀਂ ਬਸ, ਵੀ ਮੈਂ ਮੰਗਣ ਨਹੀਂ ਆਉਣਾ, ਮੈਨੂੰ ਉਦੋਂ ਦੇ ਜੀਂ ਆਪਦੇ ਆਪ। ਤਾਂ ਲੋਕਾਂ ਦੇ ਬੜੇ ਧੰਦੇ ਸਾਰਦਾ, ਦੂਰ ਦੂਰ ਪਿੰਡਾਂ 'ਚ ਉਹਦੇ ਚਰਚੇ ਸੀਗੇ ਵੀ ਫਲਾਨੇ ਪਿੰਡ ਦੇ ਵਿੱਚ ਸ਼ਾਹੂਕਾਰ ਨਾ, ਵੀ ਉਹ ਬਹੁਤ ਭਲੇ ਦੇ ਕੰਮ ਕਰਦਾ, ਲੋਕਾਂ ਦੀਆਂ ਗਰਜਾਂ ਮਾਰਦਾ, ਵੀ ਕਿਸੇ ਨੂੰ ਤੰਗ ਨਹੀਂ ਕਰਦਾ। ਤਾਂ ਇੱਕ ਦਿਨ ਕੀ ਹੋਇਆ, ਕਿਸੇ ਪਿੰਡ 'ਚ ਦੋ ਠੱਗ ਬੰਦੇ ਰਹਿੰਦੇ ਸੀ, ਉਹ ਲੋਕਾਂ ਤੋਂ ਚੀਜ਼ ਲੈ ਲਈ, ਮੁੱਕਰ ਗਏ, ਪੈਸੇ ਲੈ ਲਏ, ਮੁੱਕਰ ਗਏ। ਭਾਈ ਉਹਨਾਂ ਨੇ ਸੋਚਿਆ ਵੀ ਅੱਜ ਆਪਾਂ ਇਹਨੂੰ ਵੀ ਲਾਈਏ ਰਾੜਾ। ਆ ਗਏ ਉਹਦੇ ਲਵੇ। ਆਏ ਹੋਏ ਉਹਨੂੰ ਕਹਿੰਦੇ ਵੀ ਸਾਨੂੰ ਸੇਠ ਜੀ 2000 ਰੁਪਈਆ ਚਾਹੀਦਾ। ਅੱਜ ਕੱਲ੍ਹ ਦੇ 2 ਲੱਖ ਵਰਗਾ 2000 ਹੁੰਦਾ ਉਦੋਂ।
ਉਹ ਕਹਿੰਦਾ, ਠੀਕ ਹੈ ਭਾਈ। ਉਹਨੂੰ ਕਹਿੰਦਾ ਉਹ ਬੰਦਾ ਕਹਿੰਦਾ ਜੀ, ਪਿਛਲੇ ਸਾਲ ਕਹਿੰਦਾ ਸਾਡੀ ਫਸਲ ਖਰਾਬ ਹੋ ਗਈ। ਠੱਗ ਕਹਿੰਦਾ ਵੀ ਐਤਕੀ ਸਾਡੀ ਫਸਲ ਬਹੁਤ ਸੋਹਣੀ ਖੜ੍ਹੀ ਹੈ, ਅਸੀਂ ਤੁਹਾਨੂੰ ਛੇਤੀ ਹੀ ਮੋੜ ਦਾਂਗੇ। ਸ਼ਾਹੂਕਾਰ ਕਹਿੰਦਾ, ਭਾਈ ਮੋੜੋਗੇ ਕਦੋਂ? ਛੇਤੀ ਦਾ ਮਤਲਬ ਨਹੀਂ ਵੀ ਮੈਂ ਤਾਂ ਮਹੀਨਾ ਦਿਨ ਤਰੀਕ ਮੈਂ ਤਾਂ ਲਿਖਦਾ ਹੁੰਦਾ, ਮਹੀਨਾ ਅਤੇ ਤਰੀਕ ਵੀ ਇੰਨੇ ਮਹੀਨੇ ਦੀ ਆਹ ਤਰੀਕ ਨੂੰ ਮੈਨੂੰ ਪੈਸੇ ਮੋੜੋਗੇ, ਵੀ ਮੈਂ ਹੋਰ ਤੁਹਾਡਾ ਕੁਛ ਨਹੀਂ ਪੁੱਛਣਾ, ਮੈਂ ਵਹੀ 'ਤੇ ਇਹ ਜ਼ਰੂਰ ਲਿਖਣਾ ਵੀ ਕਿਹੜੇ ਮਹੀਨੇ ਦੀ ਕਿਹੜੀ ਤਰੀਕ ਨੂੰ ਮੈਨੂੰ ਮੋੜੋਗੇ। ਭਾਈ ਇੱਕ ਕਹਿੰਦਾ ਵੀ ਛੇਤੀ ਹੀ ਮੋੜ ਦਾਂਗੇ ਜੀ ਫਸਲ ਆਈ ਤੋਂ। ਦੂਜਾ ਕਹਿੰਦਾ ਨਾਲ ਦੀ ਨਾਲ ਚਲਾਕੀ ਜਿਹੀ ਮਾਰ ਕੇ ਸ਼ਾਹੂਕਾਰ ਨੂੰ ਕਹਿੰਦਾ, ਮੋੜ ਦਾਂਗੇ ਸੇਠ ਜੀ, ਅਗਲੇ ਜਨਮ 'ਚ ਮੋੜ ਦਾਂਗੇ, ਕੋਈ ਗੱਲ ਨਹੀਂ। ਭਾਈ ਮੁਨੀਮ ਕਹਿੰਦਾ, ਸੇਠ ਜੀ, ਇਹ ਪੈਸੇ ਨਹੀਂ ਮੋੜਨ ਵਾਲੇ, ਤੁਸੀਂ ਦਿਓ ਨਾ ਇਹਨਾਂ ਨੂੰ। ਸੇਠ ਉਹਨੂੰ ਗੁੱਸੇ ਹੋਣ ਲੱਗ ਗਿਆ ਮੁਨੀਮ ਨੂੰ, ਕਹਿੰਦਾ ਤੂੰ ਮੇਰੀ ਗੱਲ 'ਚ ਦਖਲ ਨਾ ਦਿਆ ਕਰ। ਕਹਿੰਦਾ ਜਾ ਲੈ ਕੇ ਆ ਵਹੀ, ਲਿਖ ਵੀ ਇਹ 2000 ਰੁਪਈਆ ਅਗਲੇ ਜਨਮ 'ਚ ਮੋੜਨਗੇ ਆਪਾਂ ਨੂੰ, ਵੀ ਇਹ ਲਿਖ ਦੇ ਉੱਤੇ। ਉਹ ਭਾਈ ਲਿਖਤਾ, ਲਿਖਿਆ ਹੋਇਆ ਤਾਂ ਲੈ ਗਏ। ਉਹਨਾਂ ਨੂੰ ਕਹਿੰਦਾ, ਭਾਈ ਅਗਲੇ ਜਨਮ 'ਚ ਸਣੇ ਵਿਆਜ ਮੋੜਨਾ ਪਊ। ਉਹ ਕਹਿੰਦਾ, ਹਾਂ ਜੀ ਹਾਂ ਹਾਂ, ਮੋੜ ਦਾਂਗੇ। ਨਿਕਲ ਗਏ ਭਾਈ 2000 ਲੈ ਕੇ ਬਾਹਰ। ਉਹ ਤਾਂ ਬੜੇ ਖੁਸ਼, ਕਹਿੰਦੇ ਇਹ ਤਾਂ ਜਮਾਂ ਹੀ ਪਾਗਲ ਜੇ ਸੇਠ ਹੈ, ਕਹਿੰਦੇ ਇਹੋ ਜਿਹਾ ਸ਼ਾਹੂਕਾਰ ਕਿ ਜਿਹਨੇ ਕਹਿੰਦਾ ਆਪਾਂ ਨੂੰ ਕੁਛ ਹੋਰ ਦੱਸਿਆ ਪੁੱਛਿਆ ਹੀ ਨਹੀਂ, ਬਸ ਵਹੀ 'ਤੇ ਲਿਖ ਲਿਆ ਵੀ ਅਗਲੇ ਜਨਮ 'ਚ 2000 ਸਣੇ ਵਿਆਜ ਮੋੜਾਂਗੇ। ਕਹਿੰਦਾ ਅਗਲੇ ਜਨਮ, ਅਗਲਾ ਜਨਮ ਕਿਹਨੇ ਦੇਖਿਆ? ਚਲੋ ਗੱਲਾਂ ਕਰਦੇ ਜਾਂਦੇ ਨੇ, ਕਹਿੰਦੇ ਆਪਾਂ ਹੋਰ ਨਾ ਮੰਗ ਲਈਏ, ਆਪਾਂ ਤਾਂ ਗਲਤੀ ਕਰੀ, ਪੈਸੇ ਵੱਧ ਲੈ ਲੈਣੇ ਤੇ ਆਪਾਂ ਕਿਹੜਾ ਮੋੜਨੇ ਤੇ, ਵੀ ਅਗਲਾ ਜਨਮ ਕਦੋਂ ਆਇਆ। ਭਾਈ ਜਾਂਦੇ ਨੇ ਤੁਰੇ, ਹਨੇਰਾ ਹੋ ਗਿਆ। ਹਨੇਰਾ ਹੋ ਗਿਆ ਤਾਂ ਅੱਗੇ ਲੋਕ ਤੁਰ ਕੇ ਹੀ ਜਾਂਦੇ ਹੁੰਦੇ। ਚਲੋ ਉਹਨਾਂ ਨੇ ਆਖਿਆ ਵੀ ਆਪਾਂ ਪਿੰਡ 'ਚ ਰਾਤ ਕੱਟ ਲੈਂਦੇ ਹਾਂ। ਭਾਈ ਉੱਥੇ ਇੱਕ ਜੱਟ ਜ਼ਿਮੀਂਦਾਰ ਦਾ ਘਰ ਸੀ, ਉਹਨੂੰ ਕਹਿੰਦੇ ਵੀ ਵੀਰੇ ਅਸੀਂ ਰਾਤ ਕੱਟਣੀ ਹੈ। ਉਹ ਕਹਿੰਦਾ ਕੱਟ ਲਓ ਭਾਈ। ਅੱਗੇ ਲੋਕ ਐਈਂ ਹੁੰਦੇ ਸਿੱਧੇ ਸਾਦੇ, ਹੁਣ ਤਾਂ ਲੋਕ ਠੱਗੀਆਂ ਵੀ ਬਾਹਲੀਆਂ ਮਾਰਦੇ ਨੇ, ਹੁਣ ਕੋਈ ਅੰਦਰ ਵੜਦਾ ਵੀ ਨਹੀਂ ਕਿਸੇ ਨੂੰ, ਤਾਂ ਹੀ ਸਭ ਨੂੰ ਕੰਨ ਹੋਏ ਹੋਏ ਨੇ। ਅੱਗੇ ਐਂ ਰਾਹੀ ਪੰਧੀ ਜਾਂਦੇ ਹੋਏ ਚਾਹ ਪਾਣੀ ਰੋਟੀ ਟੁੱਕ ਵੀ ਖਾ ਜਾਂਦੇ ਹੁੰਦੇ, ਲੱਸੀ ਪਾਣੀ ਪੀ ਜਾਂਦੇ। ਹੁਣ ਭਾਈ ਉਹਨੇ ਕੀ ਕਰਿਆ, ਉਹ ਕਹਿੰਦਾ ਹਾਂ ਜੀ ਦੱਸੋ ਪ੍ਰਸ਼ਾਦਾ ਪ੍ਰਸ਼ੂਦਾ। ਕਹਿੰਦਾ ਨਾ ਜੀ, ਖਾ ਪੀ ਕੇ ਆਏ ਹਾਂ, ਬਸ ਰਾਤ ਕੱਟਣੀ ਹੈ, ਸਾਨੂੰ ਛੱਤ ਦੇ ਦਿਓ ਰਾਤ ਕੱਟਣ ਨੂੰ, ਅਸੀਂ ਤੜਕੇ ਉੱਠ ਕੇ ਵਗ ਜਾਂਗੇ। ਪੈ ਗਏ ਭਾਈ, ਪਏ ਹੋਏ ਰਾਤ ਨੂੰ ਤਾਂ ਇੱਕ ਬੰਦੇ ਜਦੋਂ ਟਿਕ ਟਕਿਆ ਹੋ ਗਿਆ, ਸਾਰੇ ਸੌਂ ਗਏ, ਇੱਕ ਬੰਦੇ ਨੂੰ ਲੱਗਿਆ ਵੀ ਕੋਈ ਬਾਹਰ ਬੋਲ ਰਿਹਾ।
ਤਾਂ ਉਹਨੇ ਦੂਜੇ ਨੂੰ ਉਠਾਇਆ, ਕਹਿੰਦਾ, ਐਂ ਲੱਗਦਾ ਜਿਵੇਂ ਕੋਈ ਬਾਹਰੇ ਹੁੰਦਾ ਹੈ। ਉਹਨਾਂ ਨੇ ਭਾਈ ਦੇਖਿਆ ਆਲਾ ਦੁਆਲਾ, ਜਦੋਂ ਦੇਖਿਆ ਤਾਂ ਕਿਤੇ ਕੋਈ ਨਾ ਦਿਸਿਆ। ਜਦੋਂ ਨਾ ਦਿਸਿਆ ਤਾਂ ਉਹਨੂੰ ਇਹ ਦੂਜਾ ਬੰਦਾ ਕਹਿੰਦਾ, ਤੈਨੂੰ ਤਾਂ ਐਵੇਂ ਲੱਗੀ ਜਾਂਦਾ, ਕਹਿੰਦਾ ਕੋਈ ਨਹੀਂ ਹੈਗਾ, ਤੂੰ ਪੈ ਜਾ। ਭਾਈ ਇੰਨੇ ਨੂੰ ਉਹਨਾਂ ਨੂੰ ਉਹ ਬਾਹਰ ਕਿਸਾਨ ਦੇ, ਜ਼ਿਮੀਂਦਾਰ ਦੇ ਬਲਦ ਬੰਨ੍ਹੇ ਹੋਏ ਸੀ ਦੋ। ਉਹਨਾਂ ਦੇ ਕੰਨ 'ਚ ਗੱਲ ਪਈ ਵੀ ਇਹ ਬਲਦ ਨੇ ਜਿਹੜੇ, ਇਹ ਆਪਸ ਵਿੱਚ ਬੰਦਿਆਂ ਵਾਂਗੂ ਗੱਲ ਕਰ ਰਹੇ ਨੇ। ਤਾਂ ਭਾਈ ਉਹ ਤਾਂ ਸੁਣਨ ਲੱਗ ਗਏ। ਜਦੋਂ ਸੁਣਦੇ ਰਹੇ ਤਾਂ ਇੱਕ ਬਲਦ ਦੂਜੇ ਨੂੰ ਕਹਿ ਰਿਹਾ, ਕਹਿੰਦਾ, ਅੱਜ ਦਾ ਹੀ ਸਾਥ ਹੈ ਭਰਾਵਾ ਆਪਣਾ, ਤੜਕੇ ਨੂੰ ਤਾਂ ਮੈਂ ਮਰ ਜੂੰਗਾ। ਉਹ ਕਹਿੰਦਾ, ਕੀ ਗੱਲ? ਕਹਿੰਦਾ, ਮੈਂ, ਕਹਿੰਦਾ, ਪਿਛਲੇ ਜਨਮ 'ਚ 200 ਰੁਪਈਆ ਲਿਆ ਤੀ ਇਹ ਜ਼ਿਮੀਂਦਾਰ ਤੋਂ। ਬਲਦ ਕਹਿੰਦਾ, ਮੈਥੋਂ ਨਾ ਗਿਆ ਮੋੜਿਆ, ਹੁਣ ਆਹ ਜਨਮ 'ਚ, ਕਹਿੰਦਾ, ਬਲਦ ਬਣਾ ਕੇ ਰੱਬ ਨੇ, ਕਹਿੰਦਾ, ਮੈਥੋਂ ਇਹਦਾ ਕਰਜ਼ਾ ਲਹਾਇਆ। ਹੁਣ, ਕਹਿੰਦਾ, ਅੱਜ ਮੇਰਾ ਉਹ ਕਰਜ਼ਾ ਪੂਰਾ ਹੋ ਜੂਗਾ ਰਾਤ ਨੂੰ, ਤੜਕੇ ਨੂੰ, ਕਹਿੰਦਾ, ਮੈਂ ਮਰ ਜੂੰਗਾ, ਵੀ ਇਹਦਾ 200 ਰੁਪਈਆ ਪੂਰਾ ਹੋ ਜੂ ਹੁਣ ਮੇਰਾ, ਵੀ ਮੈਂ ਇਹਦਾ ਕੰਮ ਕਰਤਾ ਜਿਹੜਾ। ਚਲੋ, ਉਹ ਦੂਜਾ ਕਹਿੰਦਾ, ਅੱਛਾ, ਕਹਿੰਦਾ, ਭਰਾਵਾ ਗੱਲ ਤਾਂ ਕੋਈ ਮੇਰੀ ਵੀ ਆਹੀ ਕੁਛ ਹੈ। ਕਹਿੰਦਾ, ਤੇਰਾ ਤੂੰ ਤਾਂ, ਕਹਿੰਦਾ, ਭੁਗਤ ਗਿਆ, ਮੈਂ ਤਾਂ ਹਲੇ ਪਤਾ ਨਹੀਂ ਕਿੰਨਾ ਕੁ ਚਿਰ ਕੱਟੂੰਗਾ। ਕਹਿੰਦਾ, ਤੂੰ ਕਿਵੇਂ ਐ? ਕਹਿੰਦਾ, ਮੈਂ ਵੀ, ਕਹਿੰਦਾ, ਲਿਆ ਤੀ ਕਰਜ਼ਾ ਕਿਸੇ ਤੋਂ। ਕਹਿੰਦਾ, ਮੈਂ, ਕਹਿੰਦਾ, ਆਹ ਜ਼ਿਮੀਂਦਾਰ ਤੋਂ ਵੀ ਲਿਆ ਤੀ, ਜ਼ਿਮੀਂਦਾਰ ਦਾ ਵੀ ਨਹੀਂ ਮੇਰੇ ਤੋਂ ਮੁੜਿਆ, ਉਹ ਬੰਦੇ ਦਾ ਵੀ ਨਹੀਂ ਮੁੜਿਆ। ਹੁਣ, ਕਹਿੰਦਾ, ਜ਼ਿਮੀਂਦਾਰ ਦਾ ਤਾਂ ਮੈਂ ਐਂ ਕਰਕੇ ਮੋੜ ਰਿਹਾ, ਹੁਣ, ਕਹਿੰਦਾ, ਮੇਰਾ ਵੀ ਕੱਲ੍ਹ ਨੂੰ ਪੂਰਾ ਹੋਣ ਵਾਲਾ। ਹੁਣ ਜ਼ਿਮੀਂਦਾਰ ਵੀ, ਕਹਿੰਦਾ, ਉਹ ਬੰਦੇ ਤੋਂ ਲਈ ਬੈਠਾ ਜਿਹਤੋਂ ਮੈਂ ਲਿਆ ਹੋਇਆ ਸੀ। ਕਹਿੰਦਾ, ਹੁਣ ਕੱਲ੍ਹ ਨੂੰ ਮੈਨੂੰ ਉਹ ਬੰਦਾ ਲੈ ਜੂਗਾ, ਕਹਿੰਦਾ, ਨਾਲੇ ਮੇਰੇ ਡੰਡੇ ਮਾਰ ਮਾਰ ਕੇ ਲਿਜਾਊਗਾ ਮੈਨੂੰ ਇੱਥੋਂ ਇਹ ਬੰਦੇ ਤੋਂ ਉਹ। ਕਿਉਂ? ਕਹਿੰਦਾ, ਇਹਨੇ ਉਹਦਾ ਕਰਜ਼ਾ ਮੋੜਿਆ ਨਹੀਂ, ਮੈਂ ਜਿਹੜਾ ਇਹ ਤੋਂ ਲਿਆ ਤੀ ਉਹ ਤਾਂ ਹੋ ਗਿਆ ਪੂਰਾ। ਕਹਿੰਦਾ, ਹੁਣ ਮੈਂ ਉਹ ਬੰਦੇ ਦੇ ਹੱਥ ਚੜੂੰਗਾ, ਉਹਦਾ ਕਰਜ਼ਾ ਪੂਰਾ ਕਰੂੰਗਾ। ਜਦੋਂ ਭਾਈ ਉਹ ਐਂ ਗੱਲਾਂ ਕਰਦੇ ਨੇ ਤਾਂ ਉਹ ਠੱਗ ਝਾਕਦੇ ਨੇ ਇੱਕ ਦੂਜੇ ਕੰਨੀ ਵੀ ਇਹ ਕੀ ਗੱਲ ਹੋਈ। ਫਿਰ ਬਲਦ ਦੂਜਾ ਕਹਿੰਦਾ, ਆਪਣਾ ਤਾਂ ਇੰਨਾ ਇੰਨਾ ਕੀ ਹੈ ਵੀ 2-2, 4-400 'ਚ ਹੀ, ਕਹਿੰਦਾ, ਆਪਾਂ ਤਾਂ ਇੰਨੇ ਤੰਗ ਆ। ਕਹਿੰਦਾ, ਜਿਹੜੇ ਆ ਅੱਜ ਬੰਦੇ ਆਏ ਨੇ ਇਹਨਾਂ ਦੇ ਇੱਥੇ, ਕਹਿੰਦਾ, ਇਹਨਾਂ ਦਾ ਕੀ ਹਾਲ ਬਣੂਗਾ? ਉਹ ਕਹਿੰਦਾ, ਉਹ ਕਿਵੇਂ? ਦੂਜਾ ਕਹਿੰਦਾ, ਇਹਨਾਂ ਨੇ ਤਾਂ ਬੇਅੰਤੀ ਠੱਗੀਆਂ ਮਾਰੀਆਂ ਹੋਈਆਂ ਨੇ, ਇਹ ਤਾਂ, ਕਹਿੰਦਾ, ਜਿਹਤੋਂ ਪੈਸਾ ਲੈਂਦੇ ਨੇ ਮੋੜਦੇ ਹੀ ਨਹੀਂ ਹਨ। ਹੁਣ, ਕਹਿੰਦਾ, ਆ ਸੇਠ ਤੋਂ ਲਿਆਏ 2000 ਰੁਪਈਆ, ਕਹਿੰਦਾ, ਮੋੜਦੇ ਉਹਦਾ ਵੀ ਨਹੀਂ। ਕਹਿੰਦਾ, ਉਹਨੂੰ ਕਹਿੰਦੇ ਨੇ ਅਗਲੇ ਜਨਮ 'ਚ, ਕਹਿੰਦਾ, ਆਪਾਂ ਤਾਂ ਬਲਦ ਹੀ ਬਣੇ ਤੇ, ਕਹਿੰਦਾ, ਇਹ ਪਤਾ ਨਹੀਂ ਅਗਲੇ ਜਨਮ 'ਚ ਕੀ ਖੋਤੇ ਖਾਤੇ ਬਣਨਗੇ, ਕਹਿੰਦਾ, ਫਿਰ ਸੇਠ ਦੇ ਧੱਕੇ ਚੜ੍ਹਨਗੇ। ਭਾਈ ਜਦੋਂ ਉਹਨਾਂ ਨੇ ਇਹ ਗੱਲ ਸੁਣ ਲਈ ਠੱਗਾਂ ਨੇ, ਉਹਨਾਂ ਦੇ ਤਾਂ ਨੀਂਦ ਉੱਡ ਗਈ, ਉਹਨਾਂ ਦੇ ਤਾਂ ਭਾਦੀ ਬਣ ਗਈ। ਜਦੋਂ ਦਿਨ ਚੜ੍ਹਿਆ ਤਾਂ ਭਾਈ ਉਹ ਇੱਕ ਬਲਦ ਤਾਂ ਮਰਿਆ ਪਿਆ। ਝਾਕਣ ਇੱਕ ਦੂਜੇ ਕੰਨੀ ਵੀ ਇਹ ਤਾਂ ਸੱਚੀ ਹੀ ਮਰਿਆ ਪਿਆ, ਵੀ ਤਾਂ ਸੱਚ ਹੋ ਗਈ ਗੱਲ। ਇੰਨੇ ਨੂੰ ਭਾਈ ਕੋਈ ਹੋਰ ਬੰਦਾ ਆਇਆ, ਉਹ ਆ ਕੇ ਜ਼ਿਮੀਂਦਾਰ ਨੂੰ ਕਹਿੰਦਾ ਵੀ ਦੇ ਮੇਰੇ ਪੈਸੇ। ਉਹ ਕਹਿੰਦਾ ਮੈਂ ਹਜੇ ਦੇ ਨਹੀਂ ਸਕਦਾ। ਕਹਿੰਦਾ ਫਿਰ ਮੈਂ ਤੇਰਾ ਬਲਦ ਲੈ ਜਾਂਦਾ। ਦੇਖਦੇ ਦੇਖਦੇ ਭਾਈ ਉਹਨੇ ਬਲਦ ਵੀ ਖੋਲ੍ਹ ਲਿਆ, ਦੋ ਮਾਰੀਆਂ ਉਹਦੇ ਛਟੀਆਂ, ਗੇਟ ਤੋਂ ਬਾਹਰ ਕੱਢ ਕੇ ਉਹਨੂੰ ਭਜਾ ਕੇ ਲੈ ਗਿਆ। ਭਾਈ ਫਿਰ ਹੁਣ ਉਹ ਸੋਚਦੇ ਨੇ ਵੀ ਇਹ ਤਾਂ ਸੱਚੀਆਂ ਹੋ ਗਈਆਂ ਗੱਲਾਂ, ਵੀ ਆਪਾਂ ਖਬਰ ਖੋਤੇ ਬਣਾਂਗੇ, ਆਪਾਂ ਨੂੰ ਤਾਂ ਬੜਾ ਕੁੱਟਿਆ ਕਰੂਗਾ ਫਿਰ ਇਹ ਸ਼ਾਹੂਕਾਰ ਜੀਹਤੋਂ ਆਪਾਂ 2000 ਲਿਆਏ ਆ। ਆਪਾਂ ਤਾਂ ਵੀ ਜੇ ਹੋਰ ਦਾ ਨਹੀਂ, ਸ਼ਾਹੂਕਾਰ ਦੇ ਤਾਂ ਆਪਾਂ ਮੋੜੋ ਪੈਸੇ। ਮਨ 'ਚ ਡਰ ਬੈਠ ਗਿਆ। ਜਦੋਂ ਭਾਈ ਜਾਂਦੇ ਨੇ ਸ਼ਾਹੂਕਾਰ ਲਵੇ, ਬਾਗੀ ਸਕੀਮ ਜਿਹੀ ਲਾ ਕੇ ਵੀ ਆਪਾਂ ਤਾਂ ਮੋੜ ਕੇ ਆਊ ਉਹਦੇ ਪੈਸੇ। ਜਦੋਂ ਗਏ ਸ਼ਾਹੂਕਾਰ ਕੋਲੇ, ਕਹਿੰਦੇ ਆਹ ਲਓ ਜੀ ਆਪਦੇ ਪੈਸੇ। ਉਹ ਕਹਿੰਦਾ ਕੀ ਗੱਲ ਭਾਈ? ਕਹਿੰਦੇ ਜੀ ਬਸ ਵੀ ਸਾਡਾ ਧੰਦਾ ਸਰ ਗਿਆ, ਅਸੀਂ ਲੈਣੇ ਨਹੀਂ ਹਨ। ਸ਼ਾਹੂਕਾਰ ਵੀ ਜਾਣੀ ਜਾਣ ਤੀ ਵੀ ਇਹ ਹੈਗੇ ਤਾਂ ਠੱਗ ਨੇ, ਵੀ ਗੱਲ ਕੀ ਹੋਈ, ਇਹ ਮੈਨੂੰ ਪੈਸੇ ਕਿਵੇਂ ਮੋੜ ਰਹੇ ਨੇ? ਉਹ ਕਹਿੰਦਾ ਵੀ ਦੇਖੋ, ਮੇਰਾ ਵੀ ਇੱਕ ਅਸੂਲ ਹੈ ਵੀ ਮੈਂ ਵਹੀ ਤੇ ਚੜ੍ਹਾ ਲਏ, ਹੁਣ ਤਾਂ ਮੈਂ ਤੁਹਾਤੋਂ ਅਗਲੇ ਜਨਮ 'ਚ ਹੀ ਲਊਂਗਾ ਇਹ। ਉਹਨਾਂ ਨੇ ਭਾਈ ਬੜੀਆਂ ਮਿੰਨਤਾਂ ਤਰਲੇ ਕਰੇ, ਧੱਕੇ ਨਾਲ ਫੜਾਏ। ਉਹ ਕਹਿੰਦਾ ਮੈਂ ਨਹੀਂ ਫੜਨੇ, ਕਹਿੰਦਾ ਜ਼ੋਰ ਲਾ ਲਓ ਵੀ ਤੁਸੀਂ ਵਗ ਜਾਓ ਲੈ ਕੇ ਇਹਨਾਂ ਨੂੰ, ਮੈਂ ਤਾਂ ਇਹ ਹੁਣ ਅਗਲੇ ਜਨਮ 'ਚ ਹੀ ਹਿਸਾਬ ਕਿਤਾਬ ਕਰੂੰ, ਜਦੋਂ ਮੈਂ ਤੁਸੀਂ ਨਾ ਲਿਖਿਆ ਕੇ ਜਾਂਦੇ ਉਦੋਂ, ਵੀ ਮੇਰਾ ਤਾਂ ਇਹ ਅਸੂਲ ਹੈ, ਮੈਂ ਤਾਂ ਮੁੱਕਰਦਾ ਨਹੀਂ ਹਾਂ। ਚਲੋ ਭਾਈ ਜਦੋਂ ਨਾ ਫੜੇ, ਬਹੁਤ ਮਿੰਨਤਾਂ ਤਰਲੇ ਕਰੇ ਤਾਂ ਮੁੜ ਗਏ। ਤੁਰੇ ਜਾਂਦੇ ਨੇ ਤਾਂ ਇੱਕ ਸਾਧੂ ਸੰਤ ਬੈਠਾ ਕਿਤੇ, ਉਹਦੇ ਕੋਲ ਦੀ ਲੰਘੇ ਜਾਂਦੇ ਨੇ। ਉਹ ਸਾਧੂ ਕਹਿੰਦਾ, ਭਾਈ ਮੈਨੂੰ ਐਂ ਲੱਗਦਾ ਵੀ ਤੁਸੀਂ ਕੋਈ ਫਿਕਰ 'ਚ ਹੁੰਦੇ ਹੋ ਜਿਵੇਂ। ਭੱਜ ਕੇ ਉਹਦੇ ਕੋਲ ਬਹਿ ਗਏ, ਉਹਨੂੰ ਸਾਰੀ ਵਿਥਿਆ ਦੱਸੀ ਵੀ ਐਂ ਕਰਕੇ ਅਸੀਂ ਪੈਸੇ ਕਿਸੇ ਦੇ ਮੋੜੇ ਨਹੀਂ, ਹੁਣ 2000 ਲੈ ਲਿਆ, ਵੀ ਅਸੀਂ ਉੱਥੇ ਬਲਦਾਂ ਦੀਆਂ ਗੱਲਾਂ ਸੁਣੀਆਂ ਨੇ, ਵੀ ਉਹ ਸੱਚ ਹੋ ਗਈਆਂ ਸਾਡੇ ਸਾਹਮਣੇ, ਵੀ ਹੁਣ ਅਸੀਂ ਉਹਨੂੰ ਮੋੜਨ ਗਏ ਤੇ ਉਹ ਪੈਸੇ ਨਹੀਂ ਮੋੜਦਾ। ਉਹ ਕਹਿੰਦਾ ਮੈਂ ਤਾਂ ਅਗਲੇ ਜਨਮ 'ਚ ਹੀ ਲਊਂਗਾ। ਸ਼ਾਹੂਕਾਰ ਕਹਿੰਦਾ, ਉਹ ਕਹਿੰਦਾ ਤੁਹਾਡਾ ਐਂ ਕਰੋ, ਕਹਿੰਦਾ ਤੁਸੀਂ ਆਹ ਗਾਹਾਂ ਵਾਲੇ ਪਿੰਡ 'ਚ ਜਾਓ, ਤੁਹਾਡੀ ਗੱਲ ਦਾ ਉੱਥੇ ਹੱਲ ਨਿਕਲੂਗਾ। ਉਹ ਕਹਿੰਦੇ ਤੂੰ ਦੱਸ ਦੇ ਸਾਨੂੰ। ਕਹਿੰਦਾ ਨਾ ਨਾ, ਤੁਸੀਂ ਜਾਓ, ਤੁਹਾਡੀ ਗੱਲ ਉੱਥੇ ਕਲੀਅਰ ਹੋਊਗੀ। ਵਗ ਗਏ। ਜਦੋਂ ਭਾਈ ਉਹ ਪਿੰਡ 'ਚ ਗਏ ਤਾਂ ਉੱਥੇ ਕੀ ਦੇਖਦੇ ਨੇ, ਸਾਰੇ ਪਿੰਡ 'ਚ ਹਾਏ ਹਾਏ ਕਲਾਪ ਮੱਚੀ ਪਈ ਹੈ ਪਾਣੀ ਕਰਕੇ, ਵੀ ਪਾਣੀ ਨਹੀਂ ਹੈਗਾ ਪਿੰਡ 'ਚ ਪੀਣ ਨੂੰ, ਨਹਾਉਣਾ ਧੋਣਾ ਤਾਂ ਦੂਰ ਦੀ ਗੱਲ, ਵੀ ਪੀਣ ਨੂੰ ਵੀ ਨਹੀਂ ਹੈਗਾ।
ਜਿਹੜੇ ਨੌਜਵਾਨ ਨੇ, ਉਹ ਤਾਂ ਭਾਈ ਦੂਰੋਂ ਨੇੜਿਓਂ ਚੱਕ ਲਿਆਉਂਦੇ ਨੇ, ਦੂਜੇ ਪਿੰਡਾਂ 'ਚੋਂ ਭਰ ਲਿਆਉਂਦੇ ਨੇ ਭਾਂਡਾ ਭੂੰਡਾ ਕੋਈ। ਜਿਹੜੇ ਬਜ਼ੁਰਗ ਨੇ, ਬੁੜੇ ਬੁੜੀਆਂ, ਉਹ ਪਿਆਸ ਨਾਲ ਜੀਭਾਂ ਤਾਲੂਏ ਲੱਗੀਆਂ ਪਈਆਂ ਨੇ, ਮਰ ਵੀ ਰਹੇ ਨੇ, ਬਹੁਤ ਬੁਰਾ ਹਾਲ ਹੋਇਆ ਪਿਆ। ਉਹਨਾਂ ਨੂੰ ਸਕੀਮ ਸੁੱਝ ਗਈ। ਉਹ ਕਹਿੰਦੇ, ਹੋਈਏ ਨਾ ਤਾਂ ਆਪਾਂ ਇਹ 2000 ਦਾ ਇੱਥੇ, ਇੱਕ ਬੰਦਾ ਕਹਿੰਦਾ ਵੀ ਇਹਦਾ ਬੋਰ ਕਰਾਓ ਆਪਾਂ, ਖੂਹ ਲਵਾਓ ਇੱਥੇ। ਚਲੋ ਭਾਈ, ਲੱਗ ਗਏ ਲਾਉਣ। ਜਿਉਂ ਲੱਗੇ ਪੱਟਣ, ਜਦੋਂ ਪਾਣੀ ਨਿਕਲ ਆਇਆ ਤਾਂ ਉਹ ਸਾਰਾ ਅੰਦਰੋਂ ਪੱਕਾ ਪੁੱਕਾ ਕਰਾ ਕੇ ਉਹਨਾਂ ਨੇ ਤਾਂ ਭਾਈ 2 ਮਹੀਨੇ ਲਾਤੇ ਉੱਥੇ। ਲਾਏ ਹੋਏ 2 ਮਹੀਨੇ, ਜਦੋਂ ਐਨ ਤਿਆਰ ਹੋ ਗਿਆ, ਪਾਣੀ ਆ ਗਿਆ, ਪਿੰਡ ਵਾਲੇ ਤਾਂ ਭੱਜੇ ਆਉਣ ਵੀ ਸਾਨੂੰ ਤਾਂ ਹੁਣ ਪਾਣੀ ਮਿਲਿਆ ਕਰੂ, ਸੁੱਖ ਦਾ ਸਾਹ ਆਊਗਾ। ਉਹਨਾਂ ਨੇ ਗਾਹਾਂ ਸਕੀਮ ਲਾਈ ਵੀ ਆਪਾਂ ਕਿਸੇ ਨੂੰ ਪਾਣੀ ਭਰਨ ਨਹੀਂ ਦੇਣਾ। ਤੇ ਡਾਂਗਾਂ ਲੈ ਕੇ ਖੜ੍ਹ ਗਏ ਦੋਨੇ ਠੱਗ। ਖੜ੍ਹੇ ਹੋਏ, ਜਿਹੜਾ ਵੀ ਕੋਈ ਆਵੇ ਪਾਣੀ, ਕਹਿਣ, ਦੂਰ ਹੋ ਜਾ, ਸਾਡਾ ਤਾਂ ਇਹ ਪਾਣੀ ਹੈ ਹੀ ਨਹੀਂ। ਉਹ ਕਹਿੰਦੇ, ਹੋਰ ਕਿਹਦਾ ਹੈ ਪਾਣੀ? ਕਹਿੰਦਾ, ਇਹ ਤਾਂ ਫਲਾਨੇ ਥਾਵੇਂ ਸੇਠ ਰਹਿੰਦਾ ਜਿਹੜਾ ਨਾ ਸ਼ਾਹੂਕਾਰ, ਇਹ ਤਾਂ ਉਹਦਾ ਪਾਣੀ ਹੈ, ਵੀ ਉਹ ਤੋਂ ਪੁੱਛ ਲਓ ਜੇ ਤੁਹਾਨੂੰ ਦਿੰਦਾ ਹੈ। ਵੀ ਸਾਡੇ ਕੰਨੀ ਤਾਂ ਜਿੰਨਾ ਮਰਜ਼ੀ ਲੈ ਜਿਓ, ਸਾਨੂੰ ਤਾਂ ਉਹਨੇ ਖੜ੍ਹਾਇਆ ਹੈ। ਭਾਈ ਲੋਕ ਤਾਂ ਉੱਥੇ ਵਗ ਗਏ, ਤਿਹਾਏ ਮਰਦੇ ਤੇ ਵਿਚਾਰੇ। ਗਏ ਹੋਏ ਤਾਂ ਉਹਨੂੰ ਜਾ ਕੇ ਕਹਿੰਦੇ ਵੀ ਸੇਠ ਜੀ ਉਹਦੇ ਪੈਰੀਂ ਪੈ ਗਏ, ਕਹਿੰਦੇ, ਸਾਨੂੰ ਮਾਫ਼ ਕਰ ਦਿਓ। ਉਹ ਕਹਿੰਦੇ, ਇਹੋ ਜਿਹਾ ਕੀ ਹੋ ਗਿਆ ਗੁਨਾਹ ਜਿਹੜਾ ਮੈਂ ਤੁਹਾਨੂੰ ਮਾਫ਼ ਕਰਦਾਂ? ਕਹਿੰਦੇ, ਜੀ ਅਸੀਂ ਪਿਆਸੇ ਮਰਦੇ ਹਾਂ, ਤੁਹਾਡਾ ਪਾਣੀ ਹੈ ਇੰਨਾ, ਵੀ ਤੁਸੀਂ ਸਾਨੂੰ ਪੀਣ ਨਹੀਂ ਦਿੰਦੇ, ਵੀ ਕੋਈ ਗੁਨਾਹ ਹੀ ਹੋਊ ਸਾਥੋਂ, ਸਾਨੂੰ ਮਾਫ਼ ਕਰ ਦਿਓ। ਉਹ ਕਹਿੰਦਾ, ਮੇਰਾ ਤਾਂ ਨਾ ਕੋਈ ਪਾਣੀ ਹੈ, ਨਾ ਮੈਂ ਤੁਹਾਡਾ ਕੋਈ ਗੁਨਾਹ ਹੈ, ਵੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਸੀਂ ਕਿਉਂ ਐਂ ਕਰਦੇ ਹੋ। ਭਾਈ ਉਹਨਾਂ ਨੇ ਫਿਰ ਗੱਲ ਦੱਸੀ ਵੀ ਸਾਰਾ ਪਿੰਡ ਮਰ ਰਿਹਾ ਪਿਆਸ ਨਾਲ, ਵੀ ਤੁਸੀਂ ਉੱਥੇ ਐਡਾ ਖੂਹ ਲਵਾਇਆ, ਉਹ 'ਚ ਇੰਨਾ ਪਾਣੀ ਹੈ, ਸਾਨੂੰ ਉਹ ਤੁਹਾਡੇ ਜਿਹੜੇ ਖੜ੍ਹਾਏ ਹੋਏ ਨੇ ਬੰਦੇ, ਉਹ ਭਰਨ ਨਹੀਂ ਦਿੰਦੇ। ਉਹ ਕਹਿੰਦਾ, ਮੈਂ ਕਿਹੜੇ ਬੰਦੇ ਖੜ੍ਹਾਏ ਨੇ? ਉਹ ਕਹਿੰਦਾ, ਚੰਗਾ ਚਲੋ, ਦੇਖਦਾ ਜਾ ਚੱਲ ਕੇ ਜੇ ਤੁਸੀਂ ਕਹਿੰਦੇ ਹੋ। ਜਦੋਂ ਜਾਂਦਾ ਭਾਈ, ਸਿਆਣ ਲਏ ਵੀ ਇਹ ਤਾਂ ਉਹੀ ਆ ਗਏ 2000 ਵਾਲੇ। ਉਹਨਾਂ ਨੂੰ ਕਹਿੰਦਾ, ਕੀ ਗੱਲ ਹੈ, ਤੁਸੀਂ ਇਹਨਾਂ ਨੂੰ ਪਾਣੀ ਨਹੀਂ ਭਰਨ ਦਿੰਦੇ? ਉਹ ਕਹਿੰਦਾ, ਜੀ ਤੁਹਾਡਾ ਹੈ ਪਾਣੀ, ਤੁਸੀਂ ਕਹੋਗੇ ਤਾਂ ਅਸੀਂ ਤਾਂ ਸਾਰਾ ਖੂਹ ਇਹਨਾਂ ਨੂੰ ਪਿਆ ਦਾਂਗੇ। ਉਹ ਕਹਿੰਦਾ, ਮੇਰਾ ਕਿਤੇ ਕਿਵੇਂ ਪਾਣੀ, ਮੈਂ ਲਵਾਇਆ ਨਾ ਕਰਿਆ, ਮੇਰਾ ਕੁਛ ਇੱਥੇ ਕੁਛ ਵੀ ਨਹੀਂ। ਉਹ ਕਹਿੰਦੇ, ਜੀ ਇਹ ਤੁਹਾਡੇ 2000 ਦੇ ਨਾਲ ਲਾਇਆ ਅਸੀਂ, ਜਿਹੜਾ ਤੂੰ 2000 ਲਿਆ ਤੀ, ਅਸੀਂ ਪੱਲਿਓਂ ਵੀ ਪੈਸੇ ਪਾਏ ਨੇ। ਕਹਿੰਦਾ, ਉਹਦਾ ਲੱਗਿਆ ਇਹ ਖੂਹ ਤਾਂ ਪਾਣੀ ਆਇਆ, ਵੀ ਹੁਣ ਇਹ ਜਿਹੜਾ ਵੀ ਪੁੰਨ ਲੱਗੂ ਉਹ ਤੁਹਾਨੂੰ ਲੱਗੂਗਾ।
ਤੇ ਭਾਈ ਉਹ ਕਹਿੰਦਾ ਵੀ ਤੁਸੀਂ ਲੋਕਾਂ ਨੂੰ ਪਾਣੀ ਦਿਓ ਭਰਨ ਪੀਣ। ਚਲੋ ਜੀ, ਲੋਕ ਤਾਂ ਲੱਗ ਗਏ ਭਾਈ, ਹੋ ਗਏ ਖੁਸ਼। ਤਾਂ ਉਹ ਬੰਦੇ ਕਹਿੰਦੇ ਜੀ ਹੁਣ ਸਾਡਾ ਗੁਨਾਹ ਜਿਹੜਾ ਅਗਲੇ ਜਨਮ 'ਚ ਪੈਸੇ ਦੇਣੇ ਤੇ ਤੁਹਾਨੂੰ। ਉਹ ਕਹਿੰਦਾ ਵੀ ਉਹ ਵੀ ਸਮਝ ਗਿਆ ਵੀ ਠੱਗ ਤਾਂ ਇਹ ਹੈਗੇ ਹੀ ਨੇ। ਉਹ ਕਹਿੰਦਾ, ਸ਼ਾਹੂਕਾਰ ਕਹਿੰਦਾ ਵੀ ਠੀਕ ਹੈ, ਤੁਹਾਡਾ ਵੀ ਗੁਨਾਹ ਮਾਫ ਹੈ, ਵੀ ਤੁਸੀਂ ਮੇਰੇ ਪੈਸਿਆਂ ਦਾ ਇਹ ਪੁੰਨਦਾਨ ਕਰਤਾ, ਵੀ ਹੁਣ ਕੋਈ ਤੁਸੀਂ ਮੈਨੂੰ, ਉਹਨੂੰ ਕਹਿੰਦਾ, ਮੁਨਸ਼ੀ ਨੂੰ ਕਹਿੰਦਾ, ਭਾਈ ਕੱਟ ਦੇ ਬਹੀ ਤੋਂ, ਵੀ ਇਹਨਾਂ ਨੇ ਆਪਾਂ ਨੂੰ ਵਿਆਜ ਸਮੇਤ 2000 ਕੁਛ ਨਹੀਂ ਦੇਣਾ, ਇਹਨਾਂ ਦਾ ਆ ਗਿਆ ਆਪਣੇ ਕੰਨੀ ਵਾਪਸ। ਵੀ ਅੱਜ ਤੋਂ ਬਾਅਦ ਇਹ ਖੂਹ ਮੇਰੇ ਨਾਂ ਹੈ, ਮੇਰਾ ਖੂਹ ਹੈ, ਮੈਂ ਲਵਾਇਆ। ਇੱਥੋਂ ਕੋਈ ਵੀ ਆਵੇ ਜਾਵੇ, ਪਾਣੀ ਪੀਵੇ, ਬੈਠੇ ਖੜ੍ਹੇ, ਇਹਨਾਂ ਦਾ ਇੱਥੇ ਕੋਈ ਲਾਗਾ ਦੇਗਾ ਨਹੀਂ ਹੋਊਗਾ। ਸੋ ਇਸ ਤੋਂ ਭਾਈ ਆਪਾਂ ਨੂੰ ਜਾਣਕਾਰੀ ਵੀ ਬਹੁਤ ਮਿਲਦੀ ਹੈ, ਸਿੱਖਿਆ ਵੀ ਬਹੁਤ ਮਿਲਦੀ ਹੈ ਇਹਨਾਂ ਗੱਲਾਂ ਤੋਂ, ਜੇ ਆਪਾਂ ਸਮਝੀਏ। ਕਈ ਤਾਂ ਊਈਂ ਸੁਣ ਕੇ ਜੇ ਛੱਡ ਦਿੰਦੇ ਨੇ, ਉਹਨੂੰ ਡੀਪਲੀ ਲੈ ਕੇ ਨਹੀਂ ਜਾਂਦੇ, ਡੂੰਘਾਈ 'ਚ ਨਹੀਂ ਸੋਚਦੇ। ਸੋ ਇਹ ਗੱਲਾਂ ਨਿੱਕੀਆਂ ਨਿੱਕੀਆਂ ਬਹੁਤ ਡੂੰਘੀਆਂ ਹੁੰਦੀਆਂ ਨੇ, ਇਹਨਾਂ ਦੇ ਮਾਇਨੇ ਬਹੁਤ ਡੂੰਘੇ ਹੁੰਦੇ ਨੇ, ਸਾਨੂੰ ਬੜਾ ਕੁਛ ਸਿਖਾਉਂਦੀਆਂ ਨੇ ਇਹ ਬਾਤਾਂ। ਉਹ ਕਿਵੇਂ ਦੀ ਕਿਵੇਂ ਬੰਦੇ ਬਣ ਗਏ, ਐਡੇ ਰਾਖਸ਼ਸ ਬੰਦੇ ਤੇ ਉਹ ਦੋਨੇ ਠੱਗ, ਸਿਰਫ ਪਿਛਲੇ ਜਨਮ ਦੇ ਕਰਮਾਂ ਨੂੰ ਸੁਣ ਕੇ ਬਲਦਾਂ ਤੋਂ। ਅਰ ਇਹ ਗੱਲਾਂ ਸੱਚੀਆਂ ਵੀ ਨੇ। ਜੋ ਵੀ ਸਾਨੂੰ ਇਸ ਟਾਈਮ ਅਸੀਂ ਖੁਸ਼ੀ ਆਂ, ਦੁਖੀ ਆਂ, ਸਾਡੇ ਕੋਲ ਕੁਛ ਹੈਗਾ, ਕੁਛ ਨਾ ਹੈਗਾ, ਇਹ ਸਾਰਾ ਸਾਨੂੰ ਪਿਛਲੇ ਕਰਮ ਕਾਂਡ ਸਾਡੇ ਇਸ ਟਾਈਮ ਨਾਲ ਸਾਥ ਦੇ ਰਹੇ ਨੇ। ਜੇ ਅਸੀਂ ਦੁਖੀ ਹਾਂ ਤਾਂ ਸਾਡੇ ਪਿਛਲੇ ਕਰਮ ਉਹ ਉਘੜਦੇ ਨੇ, ਜੇ ਅਸੀਂ ਸੁਖੀ ਹਾਂ ਤਾਂ ਉਹ ਵੀ ਸਾਡੇ ਪਿਛਲੇ ਕਰਮ ਹੀ ਨੇ। ਸੋ ਭਾਈ ਚੰਗਾ ਕਰਿਆ ਕਰੋ, ਹਰੇਕ ਦੀ ਮਦਦ ਕਰਿਆ ਕਰੋ, ਜਿੱਥੋਂ ਤੱਕ ਹੋ ਸਕੇ ਦਾਨ ਪੁੰਨ ਜ਼ਰੂਰ ਕਰਿਆ ਕਰੋ, ਥੋੜ੍ਹੇ 'ਚੋਂ ਥੋੜ੍ਹਾ, ਬਹੁਤੇ 'ਚੋਂ ਬਹੁਤਾ। ਧੰਨਵਾਦ ਜੀ।